ਰੱਬ ਨੇ ਮੈਨੂੰ ਪੁੱਤਰ ਬਖਸ਼ੇ ਸਰਬਣ ਦੇ ਭਾਈ ਐ। ਰੱਬ ਨੇ ਮੈਨੂੰ ਪੁੱਤਰ ਬਖਸ਼ੇ ਸਰਬਣ ਦੇ ਭਾਈ ਐ। ਸਰਬਣ ਦੇ ਵਾਂਗੂ ਉਹਨਾਂ ਬਹਿੰਗੀ ਉਠਾਈ ਐ। ਰੱਬ ਨੇ ਮੈਨੂੰ ਪੁੱਤਰ ਬਖਸ਼ੇ। ਨੂੰਹਾਂ ਜੋ ਲਿਆਂਦੀਆਂ ਵਿਆਹ ਕੇ ਪਰੀਆਂ ਦਾ ਰੂਪ ਹੈ। ਨੂੰਹਾਂ ਜੋ ਲਿਆਂਦੀਆਂ ਵਿਆਹ ਕੇ ਪਰੀਆਂ ਦਾ ਰੂਪ ਹੈ। ਧੀਆਂ ਤੇ ਪੁੱਤਰਾਂ ਦੇ ਨਾਲ ਮਾਪਿਆਂ ਦਾ ਵਜੂਦ ਹੈ। ਭੈਣਾਂ ਤੇ ਭਾਈਆਂ ਕੋਲੋਂ ਮਿਲਦੀ ਵਧਾਈ ਐ। ਰੱਬ ਨੇ ਮੈਨੂੰ ਪੁੱਤਰ ਬਖਸ਼ੇ ਸਰਬਣ ਦੇ ਭਾਈ ਐ। ਰੱਬ ਨੇ ਮੈਨੂੰ ਪੁੱਤਰ ਬਖਸ਼ੇ। ਧੀ ਦੇ ਕੇ ਪੁੱਤਰ ਲਿਆ ਜੋ ਰਾਜ ਕੁਮਾਰ ਹੈ। ਧੀ ਦੇ ਕੇ ਪੁੱਤਰ ਲਿਆ ਜੋ ਰਾਜ ਕੁਮਾਰ ਹੈ। ਧੀ ਦੇ ਵੀ ਵੱਲੋਂ ਹਵਾ ਠੰਡੀ ਜਿਹੀ ਆਈ ਐ। ਰੱਬ ਨੇ ਮੈਨੂੰ ਪੁੱਤਰ ਬਖਸ਼ੇ ਸਰਬਣ ਦੇ ਭਾਈ ਐ। ਰੱਬ ਨੇ ਮੈਨੂੰ ਪੁੱਤਰ ਬਖਸ਼ੇ। ਪੋਤੇ ਜੋ ਦਿੱਤੀਆਂ ਪੋਤੀਆਂ, ਦੋਹਤੇ ਜੋ ਦੋਹਤੀਆਂ। ਪੋਤੇ ਜੋ ਦਿੱਤੀਆਂ ਪੋਤੀਆਂ, ਦੋਹਤੇ ਜੋ ਦੋਹਤੀਆਂ, ਉਹਨਾਂ ਦੀ ਅਰਜ਼ੀ ਬਾਬੇ ਨਾਨਕ ਨੂੰ ਲਾਈ ਐ। ਰੱਬ ਨੇ ਮੈਨੂੰ ਪੁੱਤਰ ਬਖਸ਼ੇ ਸਰਬਣ ਦੇ ਭਾਈ ਐ। ਸਰਬਣ ਦੇ ਵਾਂਗੂ ਉਹਨਾਂ ਬਹਿੰਗੀ ਉਠਾਈ ਐ। ਰੱਬ ਨੇ ਮੈਨੂੰ ਪੁੱਤਰ ਬਖਸ਼ੇ ਸਰਬਣ ਦੇ ਭਾਈ ਐ।